ਜ਼ਿੰਮੇਵਾਰ ਤਾਂ ਬੈਂਕ ਆ, ਬੈਂਕ ਕਿਉਂ ਭੱਜ ਰਹੀ ਆ ਆਪਣੀ ਜ਼ਿੰਮੇਵਾਰੀਆਂ ਤੋਂ?
ਤੇ ਜਿਹੜੇ ਇਸ ਕੰਮ ਕਰਨ ਦੀਆਂ ਤਨਖਾਹਾਂ ਲੈਂਦੇ ਨੇ, ਉਹਨਾਂ ਦੇ ਵੀ ਕੰਮ ਸਾਨੂੰ ਕਰਨੇ ਪੈਂਦੇ ਨੇ।
ਫਿਰ ਕਿਸਾਨਾਂ ਤੇ ਡਾਂਗ ਵੀ ਚੱਲਦੀ ਹੈ ਜੀ ਆ, ਔਰ ਕਿਸਾਨਾਂ ਨੂੰ ਕੁੱਟਿਆ ਵੀ ਜਾਂਦਾ, ਜੇਲ੍ਹਾਂ 'ਚ ਵੀ ਡੱਕਿਆ ਜਾਂਦਾ ਹੈ ਜੇ ਕਿਸਾਨ ਕਿਸੇ ਦਾ ਮਸਲਾ ਹੱਲ ਕਰਾਉਂਦੇ ਨੇ। ਇਹ ਸੰਭੂ ਤੇ ਖਨੌਰੀ ਹੋ ਕੇ ਹਟਿਆ ਜੀ ਬੀਤੇ ਦਿਨੀ।
ਜਿਵੇਂ ਕਹਿੰਦੇ ਹੁੰਦੇ ਨੇ, ਚੰਗੇ ਕੰਮ ਕਰਨ ਦਾ ਨਤੀਜਾ ਇਹੀ ਹੈ, ਇਹੀ ਸਾਡੀ ਤਨਖਾਹ ਹੈ ਜਿਹੜੇ ਚਾਰ ਡੰਡੇ ਖਾ ਲੈਂਦੇ ਆ। ਬੇਈਮਾਨੀਆਂ ਕਰਨੀ ਆ, ਉਹਨਾਂ ਨੂੰ ਕਿਹੜਾ ਨੀਂਦ ਆਉਂਦੀ ਆ? ਅਸੀਂ ਡੰਡੇ ਖਾ ਕੇ ਆਰਾਮ ਨਾਲ ਸੌਂ ਤਾਂ ਜਾਂਦੇ ਆ। ਅਨਡੈਮੋਕ੍ਰੈਟਿਕ ਚਿਹਰਾ ਨਜ਼ਰ ਆਉਂਦਾ ਜੀ। ਤੁਹਾਡੇ ਜਿਹੜੇ ਥਲੀ ਸਾਹਿਬ ਨਾਲ ਆਪਾਂ ਦੇਖਿਆ ਮੀਡੀਆ ਦੇ, ਉਹਨਾਂ ਨੇ ਚੈਨਲ ਤੱਕ ਬੰਦ ਕਰਤੇ ਗਏ। ਜੇ ਇੱਕ ਬੰਦਾ ਕੋਈ ਚਲੋ ਕੰਮ ਕਰਦਾ, ਉਹਨੂੰ ਸਜ਼ਾ ਦਿਓ, ਉਹਦਾ ਨਸ਼ਾ ਵੇਚਣਾ ਬੰਦ ਕਰੋ, ਉਹਦੇ ਬੱਚਿਆਂ ਨੂੰ ਬੇਘਰ ਕਰਨਾ।
ਕਿਸਾਨਾਂ ਨੂੰ ਮੂਰਖ ਸਮਝਦੇ ਨੇ ਜਾਂ ਕਿਸਾਨ ਮੂਰਖ ਨੇ ਜੀ, ਫਿਰ ਕਿਸਾਨ ਕਿਉਂ ਨਹੀਂ ਸਮਝਦੇ ਇਹ ਗੱਲਾਂ? ਐਮਐਸਪੀ ਨਾਲੋਂ ਈਗੋ ਵੱਡੀ ਹੋ ਗਈ ਜੀ। ਰੇਲਾਂ ਰੋਕੀਆਂ ਵੀ ਨੇ ਜੀ, ਬਾਹਰ ਤਾਮਿਲਨਾਡੂ ਚੋਂ ਆ ਰਹੀਆਂ ਨੇ ਵੀਡੀਓ ਸਾਹਮਣੇ, ਰੇਲਵੇ ਟਰੈਕਾਂ ਤੇ ਕਿਸਾਨ ਬੈਠੇ ਨੇ, ਸਮਝ ਨਹੀਂ ਆ ਰਹੀ ਪਰ ਕੀ ਕਹਿ ਰਹੇ ਨੇ, ਗਾਹ ਪਾ ਰਹੇ ਨੇ। ਇੱਕ ਸਾਈਡ ਤੇ ਤਾਂ ਭਗਵੰਤ ਮਾਨ ਸਾਹਿਬ ਜਦੋਂ ਪਹਿਲਾਂ 3 ਨੂੰ ਮੀਟਿੰਗ ਹੋਈ ਹੈ ਜੀ ਕਿਸਾਨਾਂ ਦੀ, ਉੱਥੋਂ ਚਲੇ ਜਾਂਦੇ ਨੇ ਕਿ ਸਾਡੇ ਨਾਲ ਤਾਂ ਕੋਈ ਸੰਬੰਧਿਤ ਮੰਗ ਹੀ ਨਹੀਂ ਹੈਗੀ, ਜਾਓ ਕਰ ਲਓ ਜਿਹੜਾ ਕੁਝ ਕਰਨਾ, ਲਾ ਲਓ ਧਰਨੇ। ਤੇ ਦੂਜੀ ਸਾਈਡ ਤੇ ਹੁਣ ਸੱਦੇ ਦੇ ਰਹੇ ਨੇ ਜੀ, ਜੇ ਸੰਬੰਧਿਤ ਮੰਗ ਹੀ ਨਹੀਂ ਹੈਗੀ ਫਿਰ ਬੁਲਾ ਕਿਉਂ ਰਹੇ ਨੇ ਬਾਪੂਆਂ ਨੂੰ? ਪਾਸੋਂ ਯੈਸ ਬੈਂਕ ਦੇ ਸਾਹਮਣੇ 5 ਦਿਨਾਂ ਤੋਂ ਲਗਾਤਾਰ ਧਰਨਾ ਹੈ ਜਿਹੜਾ ਚੱਲ ਰਿਹਾ ਹੈ। ਬੈਂਕ ਬੰਦ ਆ, ਤੁਸੀਂ ਦੇਖ ਰਹੇ ਹੋ ਤਸਵੀਰਾਂ, ਕਿਸਾਨ ਡਟੇ ਹੋਏ ਨੇ। ਕਿੱਥੇ ਤੱਕ ਗੱਲ ਪਹੁੰਚੀ? ਮਸਲਾ ਇਹ ਠੱਗੀ ਦਾ ਕਿ ਠੱਗੀ ਕੀਤੀ ਜਾਂਦੀ ਹੈ ਕਿਸਾਨਾਂ ਨਾਲ, ਲਿਮਟਾਂ ਦੇ ਪੈਸੇ ਨੇ ਜਿਹੜੇ ਉਹ ਖੁਰਦ-ਬੁਰਦ ਕੀਤੇ ਜਾਂਦੇ ਨੇ। ਸੋ ਗੱਲ ਕਰਦੇ ਹਾਂ, ਕਿਸਾਨ ਬੈਠੇ ਨੇ ਕਿਸਾਨ ਯੂਨੀਅਨ ਕਾਦੀਆਂ ਤੋਂ ਬਾਈ ਅਵਜਿੰਦਰ ਸਿੰਘ ਜੋਗੀ ਜੀ, ਜ਼ਿਲ੍ਹਾ ਪ੍ਰਧਾਨ ਨੇ ਪਟਿਆਲੇ ਜ਼ਿਲ੍ਹੇ ਦੇ, ਉਹ ਵੀ ਪਹੁੰਚੇ ਨੇ ਆਪਣੀ ਟੀਮ ਸਮੇਤ। ਹੋਰ ਵੀ ਕਿਸਾਨ ਨੇ ਜਿਹੜੇ ਬੈਠੇ ਨੇ, ਸਾਰਿਆਂ ਨਾਲ ਗੱਲ ਕਰਾਂਗੇ। ਸੋ ਗੱਲ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਟਿਵਾਣਾ ਜੀ, ਆਪ ਜੀ ਨੂੰ ਵੀ, ਆਪ ਜੀ ਦੇ ਸਰੋਤਿਆਂ ਨੂੰ ਵੀ ਫਤਿਹ ਅਰਜ਼ ਕਰਦੇ ਹਾਂ।
ਜੀ, ਕਿਸ ਤਰ੍ਹਾਂ ਦੇਖਦੇ ਹੋ ਜੀ, 5 ਦਿਨ ਹੋ ਗਏ ਲਗਾਤਾਰ, ਕੋਈ ਅਧਿਕਾਰੀ ਪਹੁੰਚਿਆ, ਕੋਈ ਗੱਲਬਾਤ ਲਵੇ ਲੱਗੀ ਜੀ ਮਸਲਾ ਹੱਲ ਕਰਨ ਦੇ ਲਈ? ਕਿਉਂਕਿ 5 ਦਿਨਾਂ ਤੋਂ ਬੈਂਕ ਵੀ ਬੰਦ ਹੈ।
ਇਹ ਤਾਂ ਜੀ ਉਹੀ ਗੱਲ ਹੈ, ਉਹ ਭਗਵੰਤ ਮਾਨ ਜੀ ਕਹੀ ਜਾਂਦੇ ਨੇ, ਨੂੰਹ ਸੱਸ ਦੇ ਰੌਲਿਆਂ 'ਚ ਬਹਿ ਜਾਂਦੇ ਹੋ ਆ ਕੇ। ਹੁਣ ਤੁਸੀਂ ਦੇਖ ਲਓ, ਪਹਿਲਾਂ ਇਹਨਾਂ ਦੇ ਮਗਰ 1.5 ਸਾਲ ਤੋਂ ਸਾਡੇ ਕਿਸਾਨ ਵੀਰ ਫਿਰ ਰਹੇ ਨੇ ਵੀ ਜਿਹੜੇ ਲਿਮਟ ਦੇ ਪੈਸੇ ਇਹ ਇਹਨਾਂ ਦੇ ਮੁਲਾਜ਼ਮ ਨੇ ਆਪਣੇ ਫਾਦਰ ਤੇ ਮਦਰ ਦੇ ਅਕਾਊਂਟ 'ਚ ਪਵਾ ਲਏ ਤੇ ਜਦ ਆ ਕੇ 1.5 ਸਾਲ ਬਾਅਦ ਚੈੱਕ ਕਰਿਆ ਤਾਂ ਇਹਨਾਂ ਨੇ ਚੱਜ ਨਾਲ ਉਹਦੀ ਕਹਿ ਲਓ ਇੱਕ ਰਿਪੋਰਟ ਵੀ ਦਰਜ ਨਹੀਂ ਕਰੀ ਵੀ ਸਾਡੇ ਮੁਲਾਜ਼ਮ ਨੇ ਆਹ ਕਰੇ। ਜਦ ਨੂੰ ਇਹਨਾਂ ਨੂੰ ਕਹਿੰਦੇ ਵੀ ਅਸੀਂ ਤਾਂ ਕੱਢਤਾ ਮੁਲਾਜ਼ਮ, ਵੀ ਜਿਹੜੀ ਤੁਹਾਡੇ ਨਾਲ ਠੱਗੀ ਲੱਗ ਗਈ ਲੱਗ ਗਈ।
ਅੱਛਾ, ਮੁਲਾਜ਼ਮ ਕੱਢਤਾ।
ਹਾਂਜੀ, ਤੇ ਜਿਹੜਾ ਉਹਦੇ ਨਾਲ ਪ੍ਰਤੀ ਵੀ ਜਿਹੜਾ ਉਹ ਗਬਨ ਕਰ ਗਿਆ, ਉਹਦੇ ਪ੍ਰਤੀ ਬੈਂਕ ਹੀ ਜ਼ਿੰਮੇਵਾਰ ਹੈ ਤੇ ਬੈਂਕ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਤੇ ਜਿਹੜਾ ਉਹਦਾ ਉਲਟਾ ਵਿਆਜ ਮੰਗਣ ਲੱਗ ਗਏ।
ਵਿਆਜ ਮੰਗਣ ਲੱਗ ਗਏ ਜੀ?
ਜਿਹੜੀ ਲਿਮਟ ਹੈ ਜੀ, ਲਿਮਟ ਦੇ ਪੈਸੇ ਤਾਂ ਉਹਨੇ ਕਢਾ ਲਏ ਮੁਲਾਜ਼ਮ ਨੇ। ਇਹਨਾਂ ਨੂੰ ਕਹਿੰਦੇ ਨੇ ਵੀ ਤੁਸੀਂ ਜਿਹੜੇ ਲਿਮਟ ਦਾ ਵਿਆਜ ਬਣਦਾ ਉਹ ਦਿਓ, ਉਹਦੇ ਨਾਲ ਕੇਸ ਲੜੋ, ਜਦ ਉਹਦਾ ਫੈਸਲਾ ਹੋਊਗਾ ਵੀ ਉਦੋਂ ਤੁਸੀਂ ਸਾਡੇ ਭਰਾ ਦਿਓ।
ਕੇਸ ਵੀ ਇਹ ਲੜਨ।
ਹਾਂਜੀ, ਵੀ ਤੁਸੀਂ ਉਹ
ਨਹੀਂ, ਜ਼ਿੰਮੇਵਾਰ ਬੈਂਕ ਹੈ ਜੀ, ਇਹਨਾਂ ਨੇ ਤਾਂ ਬੈਂਕ ਨੂੰ ਪੈਸੇ ਦਿੱਤੇ ਸੀ। ਮੁਲਾਜ਼ਮ ਇਹਨਾਂ ਦਾ ਕੁਝ ਵੀ ਕਰੇ, ਜ਼ਿੰਮੇਵਾਰ ਤਾਂ ਬੈਂਕ ਆ। ਬੈਂਕ ਕਿਉਂ ਭੱਜ ਰਹੀ ਆ ਆਪਣੀ ਜ਼ਿੰਮੇਵਾਰੀਆਂ ਤੋਂ?
ਉਹ ਇਹੀ ਗੱਲ ਹੈ ਨਾ ਜੀ, ਹਰੇਕ ਆਪਦੀ ਕੁਰਸੀ ਤੋਂ ਭੱਜਦਾ ਤੇ ਜਿਹੜੇ ਇਸ ਕੰਮ ਕਰਨ ਦੀਆਂ ਤਨਖਾਹਾਂ ਲੈਂਦੇ ਨੇ, ਉਹਨਾਂ ਦੇ ਵੀ ਕੰਮ ਸਾਨੂੰ ਕਰਨੇ ਪੈਂਦੇ ਨੇ। ਆ ਕੇ ਸਾਨੂੰ ਉਹਨਾਂ ਦੇ ਉਰੇ ਬੈਠਣਾ ਪਿਆ ਤਾਂ ਜੋ ਇਹਨਾਂ ਦਾ ਕੰਮ ਹੋ ਜਾਵੇ, ਵੀ ਜਿਹੜੀ ਇਨਸਾਫ ਮਿਲ ਜਾਵੇ। ਇਹ ਕਲਯੁੱਗ ਦਾ ਇੰਨਾ ਪ੍ਰਭਾਵ ਹੈ, ਇਨਸਾਫ ਵੀ ਕਿਸੇ ਨੂੰ ਕੋਈ ਦੇ ਕੇ ਰਾਜੀ ਨਹੀਂ, ਨਾ ਪ੍ਰਸ਼ਾਸਨ ਨਾ ਬੈਂਕ। ਉਸ ਕਰਕੇ ਹੁਣ 5 ਦਿਨ ਤਾਂ ਹੋ ਗਏ, ਅੱਜ ਕਹਿੰਦੇ ਸੀਗੇ ਵੀ ਉੱਪਰੋਂ ਮੁਲਾਜ਼ਮ ਆਉਣਗੇ, ਉਹ ਉਹਨਾਂ ਨਾਲ ਆ ਕੇ ਗੱਲ ਕਰਾਉਂਦੇ ਆ, ਵੀ ਨਹੀਂ ਕੋਈ ਨਾ ਕੋਈ ਕਾਰਵਾਈ ਕਰਾਂਗੇ।
ਬਹੁਤ ਸਾਰੇ ਇਦਾਂ ਦੀਆਂ ਜਗ੍ਹਾ ਤੇ ਘਪਲੇ ਹੋਏ ਨੇ ਜੀ, ਉਹਦਾ ਜ਼ਿੰਮੇਵਾਰ ਬੈਂਕ ਹੀ ਹੋਇਆ ਜੀ। ਬੈਂਕ ਨੇ ਆਪਣੇ ਅਧਿਕਾਰੀਆਂ ਤੇ ਕਾਰਵਾਈ ਕੀਤੀ, ਕੁਝ ਵੀ ਕੀਤਾ, ਪਰ ਕਿਸਾਨਾਂ ਨੂੰ ਜਿਨ੍ਹਾਂ ਨਾਲ ਘਪਲੇ ਹੋਏ ਸੀ ਉਹਨਾਂ ਦੇ ਮਸਲੇ ਹੱਲ ਕੀਤੇ ਨੇ। ਯੈਸ ਬੈਂਕ ਕਿਉਂ ਨਹੀਂ ਕਰ ਰਿਹਾ ਜੀ?
ਦੇਖੋ, ਇਹ ਬੜੀ ਸਿੰਪਲ ਜਿਹੀ ਗੱਲ ਹੈ ਜੀ। ਇਹਨਾਂ ਦਾ ਤਾਂ ਕਹਿ ਲਓ ਇਹਨਾਂ ਕੋਲ ਵਕੀਲ ਵੀ ਹਾਇਰ ਕਰੇ ਹੋਏ ਨੇ, ਪੱਕੀਆਂ ਤਨਖਾਹਾਂ ਦਿੰਦੇ ਨੇ। ਇਹਨਾਂ ਕੋਲ ਉਹੋ ਜਿਹਾ ਤੰਤਰ ਹੈਗਾ ਜਿਹਦੇ ਰਾਹੀਂ ਇਹ ਕਢਵਾ ਸਕਦੇ ਨੇ। ਹੁਣ ਜ਼ਿਮੀਂਦਾਰ ਵਿਚਾਰਾ ਪਹਿਲਾਂ ਹੀ ਜਿਹੜਾ ਕੋਈ ਅਗਲਾ 2-4 ਕਿੱਲਿਆਂ ਤੇ ਮਸਾਂ ਲਿਮਟ ਕਰਾਉਂਦਾ, ਕਰਾ ਕੇ ਆਪਦਾ ਕੋਈ ਅਰਥ ਸਾਰਨਾ ਹੁੰਦਾ, ਤੇ ਇਹ ਬਜਾਏ ਉਹਨੂੰ ਦੇਣ ਦੇ ਪੈਸੇ ਉਲਟਾ ਵਿਆਜ ਕੱਢ ਕੇ ਹੋਰ ਉਹਨੂੰ ਦਬੇ ਹੋਏ ਨੂੰ ਦੱਬਦੇ ਨੇ। ਬੜੀ ਮਾੜੀ ਗੱਲ ਹੈ। ਇਹੀ ਗੱਲ ਸਰਕਾਰਾਂ ਦੀ ਹੈ, ਇਹੀ ਗੱਲ ਬੈਂਕਾਂ ਦੀ ਹੈ, ਇਹੀ ਗੱਲ ਪੁਲਿਸ ਪ੍ਰਸ਼ਾਸਨ ਦੀ ਹੈ। ਹਰੇਕ ਪਾਸੇ ਕਾਲਾ ਬਾਜ਼ਾਰੀ ਤੇ ਚੋਰ ਬਾਜ਼ਾਰੀ ਚੱਲ ਰਹੀ ਹੈ ਜੀ, ਜਿਹਦੇ ਕਰਕੇ ਕਿਸਾਨੀ ਵੱਲ ਹਰੇਕ ਦੇਖਦਾ ਵੀ ਸ਼ਾਇਦ ਇਹ ਕੁਛ ਕਰ ਦੇਣ।
ਫਿਰ ਕਿਸਾਨਾਂ ਤੇ ਡਾਂਗ ਵੀ ਚੱਲਦੀ ਹੈ ਜੀ ਆ, ਔਰ ਕਿਸਾਨਾਂ ਨੂੰ ਕੁੱਟਿਆ ਵੀ ਜਾਂਦਾ, ਜੇਲ੍ਹਾਂ 'ਚ ਵੀ ਡੱਕਿਆ ਜਾਂਦਾ ਹੈ ਜੇ ਕਿਸਾਨ ਕਿਸੇ ਦਾ ਮਸਲਾ ਹੱਲ ਕਰਾਉਂਦੇ ਨੇ। ਇਹ ਸ਼ੰਭੂ ਤੇ ਖਨੌਰੀ ਹੋ ਕੇ ਹਟਿਆ ਜੀ ਬੀਤੇ ਦਿਨੀਂ।
ਹੋਰ ਸਾਨੂੰ ਤਨਖਾਹਾਂ ਮਿਲਣੀਆਂ ਜੀ, ਇਹੀ ਕੁਛ ਮਿਲਣਾ। ਜਿਵੇਂ ਕਹਿੰਦੇ ਹੁੰਦੇ ਨੇ, ਚੰਗੇ ਕੰਮ ਕਰਨ ਦਾ ਨਤੀਜਾ ਇਹੀ ਹੈ, ਇਹੀ ਸਾਡੀ ਤਨਖਾਹ ਹੈ ਜਿਹੜੇ ਚਾਰ ਡੰਡੇ ਖਾ ਲੈਂਦੇ ਆ। ਤੇ ਮਹਾਰਾਜ ਉਹਦਾ ਫਲ ਜ਼ਰੂਰ ਦੇਣਗੇ ਸਾਨੂੰ, ਇਹਨਾਂ ਦਾ ਵੀ ਇਹਨਾਂ ਨੂੰ ਮਿਲੂਗਾ ਜਿਹੜਾ ਇਹ ਪਾਪ ਕਰਦੇ ਨੇ। ਵੈਸੇ ਤਾਂ ਇਹ ਦੁਖੀ ਓ ਹੁੰਦੇ ਨੇ ਜੀ, ਇਹ ਤਾਂ ਇੱਕ ਕਹਿਣ ਦੀ ਗੱਲ ਹੈ। ਐਡਾ ਪ੍ਰਸ਼ਾਸਨ ਚਲਾਉਣਾ ਕਰਨਾ, ਬੇਈਮਾਨੀਆਂ ਕਰਨੀਆਂ, ਉਹਨਾਂ ਨੂੰ ਕਿਹੜਾ ਨੀਂਦ ਆਉਂਦੀ ਆ? ਅਸੀਂ ਡੰਡੇ ਖਾ ਕੇ ਆਰਾਮ ਨਾਲ ਸੌਂ ਤਾਂ ਜਾਂਦੇ ਆ।
ਇੱਕ ਨੌਜਵਾਨ ਵੱਲੋਂ ਵਿਰੋਧ ਕੀਤਾ ਗਿਆ ਜੀ, ਕਾਲਜ ਦੇ ਵਿੱਚ ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ ਪਟਿਆਲਾ ਖਾਲਸਾ ਕਾਲਜ ਦੇ ਵਿੱਚ, ਤੇ ਉਹ ਕਾਲਜ ਚੋਂ ਵਿਦਿਆਰਥੀ ਕੱਢ ਦਿੱਤਾ ਗਿਆ ਜੀ ਉਹ ਨੌਜਵਾਨ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਸਰਕਾਰ ਦਾ ਇਹ ਡਰਿਆ ਹੋਇਆ ਚਿਹਰਾ ਨਜ਼ਰ ਆ ਰਿਹਾ ਇਹ ਜਾਂ ਸਰਕਾਰ ਦਬਾਉਣਾ ਚਾਹੁੰਦੀ ਹੈ ਲੋਕਾਂ ਨੂੰ?
ਅਨਡੈਮੋਕ੍ਰੈਟਿਕ ਚਿਹਰਾ ਨਜ਼ਰ ਆਉਂਦਾ ਜੀ। ਦੇਖੋ, ਡੈਮੋਕ੍ਰੇਸੀ ਦੇ ਵਿੱਚ ਆਪਣੀ ਆਵਾਜ਼ ਉਠਾਉਣ ਦੀ ਹਰੇਕ ਨੂੰ ਹੱਕ ਹੈ। ਤੁਹਾਡੇ ਜਿਹੜੇ ਥਲੀ ਸਾਹਿਬ ਨਾਲ ਆਪਾਂ ਦੇਖਿਆ ਮੀਡੀਆ ਦੇ, ਉਹਨਾਂ ਨੇ ਚੈਨਲ ਤੱਕ ਬੰਦ ਕਰਤੇ ਗਏ, ਹਾਲਾਂਕਿ ਉਹ ਇੰਨੀ ਉਹ ਗੱਲ ਕਹਿੰਦੇ ਸੀ ਵੀ ਅਸੀਂ ਤਾਂ ਸੱਚ ਲੋਕਾਂ ਦਾ ਅੱਗੇ ਲਿਆਉਣਾ। ਉਹ ਕਿਹੜਾ ਇਹਨਾਂ ਦੀ ਕੋਈ ਪ੍ਰਚਾਰ ਤੰਤਰ ਕਿ ਉਲਟ ਕਰ ਰਹੇ ਸੀ ਜਾਂ ਕਿਸੇ ਪਾਰਟੀ ਦਾ ਪ੍ਰਚਾਰ ਕਰ ਰਹੇ ਸੀ? ਐਂ ਤੁਸੀਂ ਜਿੱਥੇ ਵੀ ਦੇਖ ਲਓ, ਚਾਹੇ ਜਿਵੇਂ ਪਿੱਛੇ ਮਿਲਟਰੀ ਵਾਲੇ ਇੱਕ ਕਰਨਲ ਨੂੰ ਕੁੱਟਿਆ ਪੁਲਿਸ ਅਫਸਰਾਂ ਨੇ, ਤੇ ਚਾਹੇ ਉਹ ਆ ਹਿਮਾਚਲ ਤੇ ਪੰਜਾਬ ਦਾ ਰੌਲਾ ਹੋਵੇ, ਚਾਹੇ ਕੋਈ ਹੋਰ, ਜਿੰਨੇ ਵੀ ਇਹੋ ਜਿਹੇ ਪੰਗੇ ਨੇ, ਸਾਰਿਆਂ ਦੇ ਵਿੱਚ ਸਰਕਾਰ ਦਾ ਇੱਕ ਅਨਡੈਮੋਕ੍ਰੈਟਿਕ ਚਿਹਰਾ ਨਜ਼ਰ ਆਉਂਦਾ, ਜਿਹਦੇ ਵਿੱਚ ਚਾਹੇ ਗੈਂਗਸਟਰਾਂ ਨੂੰ ਮਾਰਨਾ ਹੋਵੇ, ਚਾਹੇ ਜਿਹੜੇ ਕਹਿ ਲਓ ਨਸ਼ੇ ਦਾ ਤਸਕਰ ਨੇ ਉਹਨਾਂ ਦੀਆਂ ਕੋਠੀਆਂ ਢਾਉਣੀਆਂ ਹੋਣ। ਤੁਸੀਂ ਦੇਖੋ ਇਹਨਾਂ ਨੂੰ ਕਿਹਨੇ ਹੱਕ ਦਿੱਤਾ? ਜੇ ਇੱਕ ਬੰਦਾ ਕੋਈ ਚਲੋ ਕੰਮ ਕਰਦਾ, ਉਹਨੂੰ ਸਜ਼ਾ ਦਿਓ, ਉਹਦਾ ਨਸ਼ਾ ਵੇਚਣਾ ਬੰਦ ਕਰੋ, ਉਹਦੇ ਬੱਚਿਆਂ ਨੂੰ ਬੇਘਰ ਕਰਨਾ, ਉਹ ਇਹੋ ਜਿਹੇ ਕੰਮ, ਮਤਲਬ ਇਹ ਕੋਈ ਮੇਰੇ ਹਿਸਾਬ ਨਾਲ ਕੋਈ ਡੈਮੋਕ੍ਰੈਟਿਕ ਕੰਮ ਨਹੀਂ ਹੈਗੇ। ਕਾਨੂੰਨ ਹੈ, ਕੋਰਟ ਨੇ, ਕਚਹਿਰੀਆਂ ਨੇ, ਉਹਦੇ ਸਹੀ ਪ੍ਰੋਸੀਜਰ ਰਾਹੀਂ। ਫਿਰ ਜਿਵੇਂ ਲੋਕਪਾਲ ਕਹਿੰਦੇ ਸੀ ਇਹ ਕਰਪਸ਼ਨ ਦੇ ਅਗੇਂਸਟ, ਇੱਕ ਵੀ ਕੰਮ ਦੱਸੋ ਜਿਹੜਾ ਇਹਨਾਂ ਨੇ ਕੋਈ ਕਰਿਆ ਹੋਵੇ ਜਿਹਦੇ 'ਚ ਪਬਲਿਕ ਲਈ ਬੈਟਰਮੈਂਟ ਲਈ। ਹੁਣ ਕੰਮ ਕਹਿੰਦੇ ਨੇ ਇਹ ਵੀ ਤਹਿਸੀਲਦਾਰਾਂ ਦੇ, ਇਹਨਾਂ ਨੇ 4 ਤਹਿਸੀਲਦਾਰ ਫੜ ਲਏ, ਹੁਣ ਚਲੇ ਜਾਓ ਤਹਿਸੀਲ ਆਫਿਸ 'ਚ, ਲੋਕਾਂ ਨੂੰ, ਸਾਨੂੰ ਜ਼ਿਮੀਂਦਾਰਾਂ ਨੂੰ ਹੋਰ ਔਖਾ ਹੋਈ ਜਾ ਰਿਹਾ।
ਔਖਾ ਹੋ ਰਿਹਾ ਜੀ
ਉਹ, ਕਿਉਂਕਿ ਉਹਨਾਂ ਨੇ ਸਾਰੇ ਕਾਗਜ਼ ਤਾਂ ਕੋਈ ਵੀ ਪੂਰਾ ਨਹੀਂ ਕਰ ਸਕਦਾ, ਉਹਨਾਂ ਨੇ ਕਿਸੇ ਨਾ ਕਿਸੇ ਬਹਾਨਾ ਲੈ ਕੇ ਸਾਨੂੰ ਤੰਗ ਕਰਨਾ ਤਾਂ ਜੋ ਅਸੀਂ ਕਹੀਏ ਪ੍ਰਸ਼ਾਸਨ ਨੂੰ ਵੀ ਤੁਸੀਂ ਇਹਨਾਂ ਨੂੰ ਨਾ ਤੰਗ ਕਰੋ। ਮਤਲਬ ਇੱਕ ਤਰੀਕਾ ਲੱਭ ਲੈਂਦੇ ਨੇ ਤਾਂ ਜੋ ਆਪਣਾ ਪ੍ਰੋਟੈਸਟ ਵੀ ਨਾ ਕਰਨ ਤੇ ਪਬਲਿਕ ਨੂੰ ਪਰੇਸ਼ਾਨ ਕਰਕੇ ਕਰ ਲੈਣ। ਸਾਨੂੰ ਉਹੋ ਜਿਹਾ ਕੋਈ ਤਰੀਕਾ ਨਹੀਂ ਲੱਭਦਾ, ਸਾਨੂੰ ਅਖੀਰ ਆ ਕੇ ਐਈਂ ਬੈਠਣਾ ਪੈਂਦਾ, ਜਿਹੜਾ ਉਹ ਵੀ ਇਹ ਕਹਿ ਲਓ ਕਾਨੂੰਨ ਬਣਾ ਰਹੇ ਨੇ ਵੀ ਇੱਥੇ ਬੈਠਣ ਵੀ ਨਹੀਂ ਦੇਣਾ ਇਹਨਾਂ ਨੂੰ। ਫਿਰ ਅਸੀਂ ਹੋਰ ਸਾਡੇ ਕੋਲ ਕੀ ਹੈ? ਨਾ ਕੋਈ ਕਲਮ ਦੀ ਤਾਕਤ ਹੈ, ਨਾ ਕੋਈ ਹੋਰ, ਇੱਕ ਇਹੀ ਜਰੀਆ ਬਚਿਆ ਵੀ ਜਿਹੜਾ ਅਸੀਂ ਧਰਨਾ ਲਾ ਕੇ ਕੰਮ ਕਰਾ ਲੈਂਦੇ ਸੀ।
ਉਹਨਾਂ ਕੋਲ ਵੀ ਜਰੀਆ ਹੈਗਾ ਜੀ, ਪਾੜੋ ਤੇ ਰਾਜ ਕਰੋ। ਪਰਸੋਂ ਕਿਸਾਨਾਂ ਤੇ ਐਕਸ਼ਨ ਹੋਇਆ, ਸ਼ੰਭੂ ਤੇ ਖਨੌਰੀ ਮੀਟਿੰਗ ਤੋਂ ਆਉਂਦੇ ਕਿਸਾਨ ਚੱਕ ਲਏ, ਤੇ ਅੱਜ ਸੰਯੁਕਤ ਮੋਰਚੇ ਨੂੰ ਮੀਟਿੰਗਾਂ ਲਈ ਸੱਦ ਰਹੇ ਨੇ ਜੀ। ਇਹ ਵੀ ਇੱਕ ਰਾਜਨੀਤੀ ਹੈ ਜੀ। ਸੰਯੁਕਤ ਕਿਸਾਨ ਮੋਰਚੇ ਨੂੰ ਗੈਰ ਰਾਜਨੀਤਿਕ ਵਾਲਿਆਂ ਨੂੰ ਰਾਜਨੀਤੀ ਕਰਕੇ ਉੱਥੋਂ ਉਠਾਤਾ ਤੇ ਹੁਣ ਤੁਹਾਨੂੰ ਮੀਟਿੰਗਾਂ ਲਈ ਬੁਲਾ ਰਹੇ ਨੇ।
ਜਿਹੜੀ ਨਾ ਜੀ ਡੀਪ ਸਟੇਟ ਆਪਾਂ ਕਹਿੰਦੇ ਆ, ਡੀਪ ਸਟੇਟ ਦਾ ਜਿਹੜਾ ਕੰਮ ਹੁੰਦਾ, ਉਹਦਾ ਕੰਮ ਇਹ ਹੈ, ਜਿਹੜਾ ਬੰਦਾ ਜ਼ਿਆਦਾ ਖਬਰਾਂ 'ਚ ਨਜ਼ਰ ਆਊਗਾ, ਤੁਸੀਂ ਸਮਝ ਲਓ ਡੀਪ ਸਟੇਟ ਨੇ ਇਹਨੂੰ ਹੁਣ ਚੱਕਣਾ, ਉਹ ਕੋਈ ਨਾ ਕੋਈ ਸਟੇਟ ਦੇ ਹੱਕ 'ਚ ਕੰਮ ਕਰ ਰਹੇ ਆ। ਤੁਸੀਂ ਦੇਖ ਲਓ ਡੱਲੇਵਾਲ ਸਾਹਿਬ ਉਹਨਾਂ ਦਾ ਜਦ ਪਹਿਲਾਂ ਦਾ ਸਾਰਾ ਉਹ ਸੀਗਾ, ਜਦ ਆ ਕੇ ਧਰਨਾ ਲਾਇਆ, ਉਦੋਂ ਇਲੈਕਸ਼ਨ ਆਉਣੀ ਸੀ, ਇਹਨਾਂ ਨੇ ਕੁਝ ਨਹੀਂ ਕਰ ਪਾਉਣਾ ਸੀਗਾ, ਪਰ ਇਹ ਮੋਦੀ ਜੀ ਨੂੰ ਸੂਟ ਕਰਦਾ ਸੀ, ਜ਼ਿਮੀਂਦਾਰਾਂ ਦਾ ਇਮੇਜ ਖਰਾਬ ਕਰਨਾ ਸੀ, ਜਿਹਦੇ ਕਰਕੇ ਉਹਨਾਂ ਨੂੰ ਇਨਕਰੇਜ ਕਰਿਆ ਗਿਆ ਉੱਥੇ ਬਿਠਾਉਣ 'ਚ। ਲੋਕ ਉਹਨੂੰ ਦੂਜੀ ਤਰ੍ਹਾਂ ਕਹਿ ਦਿੰਦੇ ਨੇ ਵੀ ਸਰਕਾਰ ਨੇ ਬਿਠਾਇਆ। ਸਰਕਾਰ ਨੇ ਨਹੀਂ ਬਿਠਾਇਆ, ਸਰਕਾਰ ਇਹੋ ਜਿਹਾ ਤੰਤਰ ਬੁਣ ਦਿੰਦੀ ਹੈ ਜਿਹਦੇ ਰਾਹੀਂ ਸਾਡੇ ਤੋਂ ਹੀ ਇਹੋ ਜਿਹਾ ਕੰਮ ਕਰਾ ਲੈਂਦੇ ਨੇ ਗਲਤੀ ਨਾਲ, ਜਿਹੜਾ ਪ੍ਰਸ਼ਾਸਨ ਨੂੰ ਸੂਟ ਕਰਦਾ ਹੁੰਦਾ। ਹੁਣ ਤੁਸੀਂ ਦੇਖੋ, ਉਹਨਾਂ ਨੂੰ ਇਹ ਸੂਟ ਕਰਦਾ ਵੀ 10 ਜਿਹੜੀਆਂ ਹੈਗੀਆਂ ਨੇ ਸੰਯੁਕਤ ਕਿਸਾਨ ਮੋਰਚਾ, ਉਹਨੂੰ ਮੀਟਿੰਗ ਲਈ ਅੱਜ ਬੁਲਾ ਲਿਆ, ਤੇ ਇਹਨਾਂ ਦੇ ਇੱਕ ਨੂੰ ਕੁੱਟਣ ਲੱਗ ਜਾਂਦੀ ਆ, ਦੂਜਿਆਂ ਨੂੰ ਮਨਾਉਣ ਲੱਗ ਜਾਂਦੀ ਆ। ਪਹਿਲਾਂ ਭਗਵੰਤ ਮਾਨ ਜੀ ਨੇ ਕਹਿ ਲਓ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ 'ਚ ਉੱਠ ਕੇ ਭੱਜ ਗਏ, ਉਦੋਂ ਡੱਲੇਵਾਲ ਸਾਹਿਬ ਨੂੰ ਬੁਲਾ ਲਿਆ ਤੇ ਉੱਥੇ ਕਰਨ ਲੱਗ ਗਏ ਮੀਟਿੰਗ ਆ ਸੈਂਟਰ ਨਾਲ, ਉਦੋਂ ਉਹਨਾਂ ਨੂੰ ਉਹ ਸੂਟ ਕਰਦਾ ਸੀ। ਇੱਕ ਧਿਰ ਵੱਲ ਗੱਲ ਚੱਲਦੀ ਦਿਖਾਉਂਦੇ ਨੇ, ਦੂਈ ਧਿਰ ਨੂੰ ਕੁੱਟਣ ਲੱਗ ਜਾਂਦੇ ਨੇ। ਇਹਦੇ ਨਾਲ ਇਹ ਨਾ ਸਾਡਾ ਇਮੇਜ ਵੀ ਸਾਨੂੰ ਇਹ ਰਾਜਨੀਤਿਕ ਤੌਰ ਤੇ ਖਤਮ ਕਰਨ ਕੰਨੀ ਹੋਏ ਹੋਏ ਨੇ, ਕਿਉਂਕਿ
ਕਿਸਾਨਾਂ ਨੂੰ ਮੂਰਖ ਸਮਝਦੇ ਨੇ ਜਾਂ ਕਿਸਾਨ ਮੂਰਖ ਨੇ ਜੀ? ਫਿਰ ਕਿਸਾਨ ਕਿਉਂ ਨਹੀਂ ਸਮਝਦੇ ਇਹ ਗੱਲਾਂ?
ਦੇਖੋ ਜੀ, ਇਹ ਜਿਹੜਾ ਪੰਜਾਬੀਆਂ ਦਾ ਈਗੋ ਹੈ ਨਾ ਜੀ, ਹੰਕਾਰ ਹੈ, ਹਉਮੈ ਹੈ, ਇਹ ਬਹੁਤ ਵੱਡੀ ਹੈ। ਡੱਲੇਵਾਲ ਸਾਹਿਬ ਦੇਖੋ ਐਡੇ ਵੱਡੇ ਵੱਡੇ ਕੰਮ ਕਰ ਗਏ, ਉਹਨਾਂ ਨੂੰ ਇੰਨੀਆਂ ਸਾਰਿਆਂ ਨੇ ਕਿਹਾ ਵੀ ਸਾਰੀਆਂ ਯੂਨੀਅਨਾਂ ਨੂੰ ਨਾਲ ਲੈ ਲਓ। ਉਹਨਾਂ ਦੀ ਕੀ ਵਰਡਿੰਗ ਹੁੰਦੀ ਸੀ ਵੀ ਅਸੀਂ ਤਾਂ ਬੈਠੇ ਹਾਂ, ਜਿਹਨੇ ਆਉਣਾ ਆ ਜਾਓ। ਇਹ ਉਹ ਇਕੱਲੀ ਉਹਨਾਂ ਦੀ ਨਹੀਂ ਹੈ, ਪੰਜਾਬ ਦੀ ਵਰਡਿੰਗ ਹੈ।
ਐਮਐਸਪੀ ਨਾਲੋਂ ਈਗੋ ਵੱਡੀ ਹੋ ਗਈ ਜੀ।
ਹਾਂਜੀ, ਫਿਰ ਤੁਸੀਂ ਐਂ ਦੇਖੋ ਵੀ ਪੰਜਾਬ ਦੇ ਜਿੰਨੇ ਜ਼ਿਮੀਂਦਾਰ ਨੇ, ਆਪਾਂ ਨੂੰ ਪੰਜਾਬ ਲਈ ਗੱਲ ਕਰਨੀ ਚਾਹੀਦੀ ਆ। ਹੁਣ ਡੱਲੇਵਾਲ ਸਾਹਿਬ ਨੂੰ ਚੱਕਿਆ, ਇਹ ਹਿੰਦੁਸਤਾਨ ਦੀ ਗੱਲ ਕਰ ਰਹੇ ਨੇ। ਕੋਈ ਵੀ ਹਿੰਦੁਸਤਾਨ 'ਚ ਜਥੇਬੰਦੀ ਅੱਗੇ ਆਈ ਹੈ ਇਹਨਾਂ ਦੀ ਸਪੋਰਟ?
ਅੱਜ ਰੇਲਾਂ ਰੋਕੀਆਂ ਵੀ ਨੇ ਜੀ, ਬਾਹਰ ਤਾਮਿਲਨਾਡੂ ਚੋਂ ਆ ਰਹੀਆਂ ਨੇ ਵੀਡੀਓ ਸਾਹਮਣੇ, ਰੇਲਵੇ ਟਰੈਕਾਂ ਤੇ ਕਿਸਾਨ ਬੈਠੇ ਨੇ, ਸਮਝ ਨਹੀਂ ਆ ਰਹੀ ਪਰ ਕੀ ਕਹਿ ਰਹੇ ਨੇ, ਗਾਹ ਪਾ ਰਹੇ ਨੇ।
ਚਲੋ ਚੰਗੀ ਗੱਲ ਹੈ ਜੀ ਫਿਰ ਜੇ ਜਾਗੇ ਨੇ। ਦੇਖੋ, ਪੰਜਾਬ ਕੱਲਾ ਸਾਰੇ ਹਿੰਦੁਸਤਾਨ ਲਈ ਲੜ ਰਿਹਾ, ਹਾਲਾਂਕਿ ਸਾਨੂੰ ਐਮਐਸਪੀ ਮਿਲਦੀ ਆ, ਮਿਨੀਮਮ ਸੇਲ ਪ੍ਰਾਈਸ ਤੇ ਸਾਡਾ ਆਲਰੇਡੀ ਸਮਾਨ ਵਿਕ ਰਿਹਾ, ਪਰ ਜਿਹੜੇ ਹੋਰ ਦੇਸ਼ ਲਈ ਵੀ ਅਸੀਂ ਲੋਕਾਂ ਲਈ ਜੰਗ ਲੜ ਰਹੇ ਹਾਂ ਤੇ ਲੋਕਾਂ ਨੂੰ ਵੀ ਸਾਡਾ ਸਾਥ ਦੇਣਾ ਚਾਹੀਦਾ, ਨਾ ਕਿ ਜਿਹੜਾ ਸਰਕਾਰ ਦਾ ਜਿਹੜਾ ਪ੍ਰਚਾਰ ਹੈ ਸਾਡੇ ਖਿਲਾਫ ਉਹਦਾ ਇੱਕ ਤੰਤਰ ਬਣਨ ਵੀ। ਇਹ
ਬਹੁਤ ਸਾਰੇ ਲੋਕ ਸਲਾਹ ਵੀ ਰਹੇ ਨੇ ਜੀ ਹੁਣ ਭਗਵੰਤ ਮਾਨ ਸਾਹਿਬ ਨੂੰ, ਕਹਿੰਦੇ ਸਵਾਦ ਲਿਆਤਾ ਜੀ, ਜਿਹੜੇ ਸਾਲਾਂ ਤੋਂ ਰੋਡ ਬੰਦ ਸੀਗੇ ਖਲਵਾ ਤੇ ਬਿਨਾਂ ਬ੍ਰੇਕਾਂ ਤੋਂ ਗੱਡੀਆਂ ਜਾ ਰਹੀਆਂ ਨੇ।
ਸਵਾਦ ਤਾਂ ਜੀ ਅਜੇ ਆਊਗਾ, ਠੀਕ ਹੈ, ਇਹ ਗੱਲ ਮੈਂ ਵੀ ਇਹ ਹੱਕ 'ਚ ਨਹੀਂ ਵੀ ਰਸਤੇ ਰੋਕੇ ਜਾਣ, ਪਰ ਜਦ ਕੋਈ ਆਪਸ਼ਨ ਨਹੀਂ ਬਚਦਾ ਫਿਰ ਸਾਨੂੰ ਰਾਹ ਦੱਸ ਦੇਣ। ਦੇਖੋ, ਚੰਡੀਗੜ੍ਹ 'ਚ ਪਹਿਲਾਂ ਇਹਨਾਂ ਦੇ ਆਪਣਾ ਮੁੱਖ ਮੰਤਰੀ ਦਾ ਮਕਾਨ ਘੇਰਦੇ ਸੀ, ਇਹਨਾਂ ਨੇ ਚੰਡੀਗੜ੍ਹ 'ਚ ਵੜਨੇ ਬੰਦ ਕਰਤੇ, ਹੁਣ ਹੌਲੀ ਹੌਲੀ ਸੜਕਾਂ ਤੇ ਬੈਠਣਾ ਬੰਦ ਕਰਤਾ। ਮਤਲਬ ਸਾਨੂੰ ਰਸਤਾ ਦੱਸਦੇ ਨੇ, ਕਿਵੇਂ ਮੰਨਣਗੇ? ਇਹ ਤਾਂ ਬੇਸ਼ਰਮ ਬੰਦੇ ਨੇ ਜੀ, ਇੱਕ ਵਾਰ 5 ਸਾਲ ਲਈ ਆ ਜਾਂਦੇ ਨੇ। ਤੁਸੀਂ ਦੇਖ ਲਓ, ਇਹ ਸਾਰਾ ਡੀਪ ਸਟੇਟ ਦਾ ਹੀ ਤੰਤਰ ਸੀ। ਇੱਕ ਪਾਰਟੀ ਖੜੀ ਕਰ ਲਈ, ਖੜੀ ਕਰਕੇ ਉਹਨੂੰ ਪਹਿਲਾਂ ਦਿੱਲੀ ਚੋਂ ਕਾਂਗਰਸ ਨੂੰ ਖਤਮ ਕਰਾਤਾ, ਪੰਜਾਬ ਚੋਂ ਕਾਂਗਰਸ ਨੂੰ ਖਤਮ ਕਰਾਉਣ ਵੱਲ ਜਾ ਰਹੇ ਨੇ। ਤੇ ਜਦ ਇਹਦਾ ਕੰਮ ਪੂਰਾ ਹੋ ਗਿਆ, ਜਿਵੇਂ ਸਰਜਰੀ ਤੋਂ ਬਾਅਦ ਚ ਦਸਤਾਨਾ ਲਾ ਕੇ ਐਂ ਭਗਾ ਕੇ ਮਾਰਦੇ ਨੇ, ਆਮ ਆਦਮੀ ਪਾਰਟੀ ਨੂੰ ਐਂ ਖਤਮ ਕਰਤਾ ਜਾਊ। ਆਪਾਂ ਇਹ ਕਹਾਂਗੇ ਵੀ ਕਦੀ ਕੋਈ ਆਮ ਆਦਮੀ ਪਾਰਟੀ ਹੁੰਦੀ ਸੀ, ਕਿਉਂਕਿ ਇਹ ਇਹੀ ਕੰਮ ਲਈ, ਕਾਂਗਰਸ ਨੂੰ ਖਤਮ ਕਰਨ ਲਈ ਇਹਨਾਂ ਨੇ ਉਠਾਈ ਹੈ। ਉਹਨਾਂ ਦੇ ਹੀ ਬੀਜੇਪੀ ਤੇ ਆਰਐਸਐਸ ਦਾ ਹੀ ਵਿੰਗ ਹੈ ਇਹ, ਸਭ ਕੁਝ ਉਹੀ ਕੁਝ ਕਰ ਰਹੇ ਨੇ। ਜਿਵੇਂ ਉਹ ਕਹਿੰਦੇ ਹੁੰਦੇ ਨੇ ਵੀ ਜਿਹੜਾ ਬਾਪ ਨੂੰ ਚੰਗਾ ਕਹਾਉਣ ਲਈ ਮੁੰਡੇ ਉਹਦੇ ਤੋਂ ਜ਼ਿਆਦਾ ਮਾੜਾ ਕੰਮ ਕਰਨ ਲੱਗ ਗਏ ਸੀ, ਉਹ ਕੰਮ ਇਹਨੇ ਕਰਿਆ, ਮੋਦੀ ਭੁਲਾਤਾ।
ਲੋਕ ਮੋਦੀ ਨੂੰ ਕਹਿਣ ਲੱਗੇ ਵੀ ਇਹ ਤਾਂ ਮੋਦੀ ਨੇ ਵੀ ਨਹੀਂ ਕੀਤਾ, ਇਹਦੇ ਨਾਲੋਂ ਤਾਂ ਯਾਰ ਉਹ ਚੰਗਾ ਸੀ।
ਹਾਂਜੀ, ਉਹ ਇੰਨੇ ਮਤਲਬ ਤੁਸੀਂ ਦੇਖੋ ਇਹਨੂੰ ਕੋਈ ਫਰਕ ਨਹੀਂ। ਅਜੇ ਕੈਪਟਨ ਅਮਰਿੰਦਰ ਸਿੰਘ ਨੇ ਜਿੰਨੇ ਸਾਲ ਤੁਸੀਂ ਦੇਖੋ ਪਾਣੀ ਵਿੱਚ ਪਹਿਲਾਂ ਰੋਕ ਕੇ ਰੱਖਿਆ, ਫਿਰ ਉਹਨਾਂ ਨੇ ਜਦ ਆਪਣਾ ਦਿੱਲੀ ਉਹ ਚੱਲ ਰਿਹਾ ਸੀਗਾ ਸੰਘਰਸ਼, ਉਦੋਂ ਉਹਨਾਂ ਨੇ ਕਿੰਨੀ ਚਲਾਕੀ ਨਾਲ, ਤਰੀਕੇ ਨਾਲ ਸਾਰਾ ਉੱਥੇ ਭੇਜਤੇ ਜਿੱਥੋਂ ਕੰਮ ਹੋਣਾ ਸੀ। ਹੁਣ ਆਪਾਂ ਲੜ ਤਾਂ ਰਹੇ ਹਾਂ ਪੂਰੇ ਹਿੰਦੁਸਤਾਨ ਲਈ, ਆਪਾਂ ਰਸਤੇ ਆਪਣੇ ਬੰਦ ਕਰੇ ਬਹਿ ਗਏ, ਆਪਦੇ ਆਪ ਦਾ ਨੁਕਸਾਨ ਕਰਕੇ ਬਹਿ ਗਏ। ਇਹ ਵੀ ਨਹੀਂ ਠੀਕ ਨਾ ਜੀ। ਆਪਾਂ ਜੇ ਲੜਨਾ ਹਿੰਦੁਸਤਾਨ ਲਈ ਹੈ ਤਾਂ ਹਿੰਦੁਸਤਾਨ ਦੇ ਸਾਰੀਆਂ ਯੂਨੀਅਨਾਂ ਨੂੰ ਆਪਾਂ ਇਕੱਠੇ ਕਰੀਏ, ਆਪਾਂ ਪ੍ਰਚਾਰ ਕਰੀਏ, ਫੇਰ ਇੰਡੀਆ ਲਈ ਲੜੀਏ। ਨਹੀਂ ਆਪਾਂ ਪੰਜਾਬ ਦੀਆਂ ਹੀ ਗੱਲਾਂ ਮਨਾ ਲਈਏ ਸਰਕਾਰਾਂ ਨੂੰ, ਇਹੀ ਬਹੁਤ ਹੈ।
ਇੱਕ ਸਾਈਡ ਤੇ ਤਾਂ ਭਗਵੰਤ ਮਾਨ ਸਾਹਿਬ ਜਦੋਂ ਪਹਿਲਾਂ 3 ਨੂੰ ਮੀਟਿੰਗ ਹੋਈ ਹੈ ਜੀ ਕਿਸਾਨਾਂ ਦੀ, ਉੱਥੋਂ ਚਲੇ ਜਾਂਦੇ ਨੇ ਕਿ ਸਾਡੇ ਨਾਲ ਤਾਂ ਕੋਈ ਸੰਬੰਧਿਤ ਮੰਗ ਹੀ ਨਹੀਂ ਹੈਗੀ, ਜਾਓ ਕਰ ਲਓ ਜਿਹੜਾ ਕੁਝ ਕਰਨਾ, ਲਾ ਲਓ ਧਰਨੇ। ਤੇ ਦੂਜੀ ਸਾਈਡ ਤੇ ਹੁਣ ਸੱਦੇ ਦੇ ਰਹੇ ਨੇ ਜੀ, ਜੇ ਸੰਬੰਧਿਤ ਮੰਗ ਹੀ ਨਹੀਂ ਹੈਗੀ ਫਿਰ ਬੁਲਾ ਕਿਉਂ ਰਹੇ ਨੇ ਬਾਪੂਆਂ ਨੂੰ?
ਬਿਲਕੁਲ ਠੀਕ ਹੈ ਜੀ। ਇਹ ਦੇਖੋ, ਜਿੱਥੇ ਤਾਂ ਪਹਿਲਾਂ ਹੁਣ ਇਹਨਾਂ ਨੇ ਕਹਿਤਾ ਵੀ ਸਾਡੇ ਨਾਲ ਮੰਗਾਂ ਰਿਲੇਟਡ ਨਹੀਂ, ਭਗਵੰਤ ਮਾਨ ਉੱਠ ਕੇ ਭੱਜ ਗਿਆ। ਉੱਠ ਕੇ ਕਿਉਂ ਭੱਜਿਆ?
ਕਿਉਂਕਿ ਜਿਹੜਾ ਵੇਰਕਾ ਤੇ ਬੰਦਾ ਲਾਇਆ, ਉਹ ਭਗਵੰਤ ਮਾਨ ਜੀ ਨੂੰ ਉਹ ਕਹਿੰਦੇ ਉਹਦੇ ਖਿਲਾਫ ਸਬੂਤ ਦਿਓ। ਸਾਡੇ ਸੰਯੁਕਤ ਕਿਸਾਨ ਮੋਰਚੇ ਨੇ ਸਾਰੇ ਸਬੂਤ ਅੱਗੇ ਰੱਖਤੇ। ਜਦ ਸਬੂਤ ਅੱਗੇ ਰੱਖਤੇ, ਇਹਨਾਂ ਨੇ ਦੇਖਿਆ ਉਹ ਕੇਜਰੀਵਾਲ ਦਾ ਖਾਸ ਬੰਦਾ ਸੀ, ਉਹਦੀ ਇਹ ਉੱਠ ਕੇ ਭੱਜ ਗਏ ਮੀਟਿੰਗ ਚੋਂ, ਕਿਉਂਕਿ ਇਹ ਉਹਦੇ ਅਗੇਂਸਟ ਕਾਰਵਾਈ ਨਹੀਂ ਕਰਨਾ ਚਾਹੁੰਦੇ।
ਫਿਰ ਅਮਨ ਅਰੋੜੇ ਕੋਲ ਵਗ ਜਾਣਾ ਸੀ ਜੀ, ਉਹ ਪਾਰਟੀ ਦੇ ਪ੍ਰਧਾਨ ਨੇ। ਉਹ ਕਹਿੰਦੇ ਕੋਈ ਵੀ ਕੋਈ ਕਰਪਸ਼ਨ ਕਰਦਾ, ਕੋਈ ਵੀ ਕੋਈ ਗਲਤ ਕੰਮ ਕਰਦਾ, ਸਬੂਤ ਦੇ ਦਿਓ ਸਾਨੂੰ, ਦੱਸ ਦਿਓ, ਟੰਗ ਦਾਂਗੇ। ਉਧਰ ਨੂੰ ਰੁੱਖ ਕਰ ਲੈਣਾ ਸੀ ਜੀ।
ਰਾਜੇਵਾਲ ਸਾਹਿਬ ਨੇ ਕਿੰਨਾ ਸੋਸ਼ਲ ਮੀਡੀਆ ਤੇ ਕਿਹਾ, ਇਹਨਾਂ ਦੇ ਮੂਹਰੇ ਫਾਈਲਾਂ ਰੱਖਤੀਆਂ, ਇਹਨਾਂ ਨੂੰ ਕਿੰਨੀਆਂ ਲੈਟਰਸ ਲਿਖੀਆਂ ਨੇ, ਅਸੀਂ ਵੀ ਡੀਸੀ ਦੇ ਥਰੂ ਮੈਮੋਰੈਂਡਮ ਭੇਜੇ ਆ, ਇਹ ਲੈਂਦੇ ਹੀ ਨਹੀਂ। ਤੁਸੀਂ ਹੁਣ ਆਪਾਂ ਮੀਡੀਆ ਥਰੂ ਬੋਲਾਂਗੇ, ਜੇ ਲੋੜ ਹੈ ਰਾਜੇਵਾਲ ਸਾਹਿਬ ਤੋਂ ਮੰਗਾ ਲੈਣ। ਪਰ ਇਹਨਾਂ ਨੇ ਆਪਦੀ ਜਿਹੜੀ ਇਹਨਾਂ ਨੇ ਦੇਖੋ, ਚਾਹੇ ਬਜਰੀ, ਚਾਹੇ ਰੇਤਾ, ਚਾਹੇ ਸ਼ਰਾਬ ਚੋਂ ਦਿੱਲੀ ਕਿੱਡਾ ਵੱਡਾ ਘੁਟਾਲਾ ਕਰਿਆ ਸ਼ਰਾਬ ਦਾ, ਇਹ ਸਾਰੀਆਂ ਚੀਜ਼ਾਂ ਤੇ ਇਹ ਆਪ ਤਾਂ ਪੈਸੇ ਬਣਾ ਰਹੇ ਨੇ, ਪਰ ਇਹ ਕਿਸੇ ਹੋਰ ਨੂੰ ਬਰਦਾਸ਼ਤ ਨਹੀਂ ਕਰਦੇ। ਜੇ ਕੋਈ ਤਹਿਸੀਲਦਾਰ ਵਿੱਚੋਂ ਕੱਟ ਲੈ ਲੈਂਦਾ ਹੈ, ਇਹ ਕਹਿੰਦੇ ਨੇ ਸਾਡੇ ਕੋਲ ਕਿਉਂ ਨਹੀਂ ਆ ਰਿਹਾ, ਤਾਂ ਤਕਲੀਫ ਹੁੰਦੀ ਆ। ਜੇ ਉਹਨਾਂ ਦੇ ਕੋਲ ਜਿਹਦਾ ਹਿੱਸਾ ਜਾਂਦਾ, ਉਹਨੂੰ ਤਾਂ ਛੇੜਦੇ ਵੀ ਨਹੀਂ ਹੈ।
ਪਹਿਲਾਂ ਜਿਹੜੇ ਮੰਤਰੀ ਇਹਨਾਂ ਨੇ ਡੰਗੇ ਸੀਗੇ ਜੀ, ਇੱਕ ਦੋ ਕੁ ਜੇਲ੍ਹਾਂ ਕੱਟ ਕੇ ਆਏ ਨੇ ਇਹਨਾਂ ਦੇ, ਉਹਨਾਂ ਨੇ ਹਿੱਸਾ ਨਹੀਂ ਦਿੱਤਾ ਇਹਨਾਂ ਨੂੰ। ਹੁਣ ਜੇ ਹਿੱਸਾ ਮਿਲਦਾ ਹੋਊਗਾ, ਹੁਣ ਚੁੱਪ ਨੇ। ਨਰਿੰਦਰ ਕੌਰ ਭਰਾਜ ਦਾ ਬੜਾ ਗਾਹ ਪੈ ਰਿਹਾ ਜੀ।
ਉਹਨਾਂ ਦੇ ਕੇਸ ਕਿੱਥੇ ਨੇ ਜੀ? ਉਹਨਾਂ ਨੂੰ ਕੀ ਇਹਨਾਂ ਨੇ ਸਜ਼ਾ ਦਵਾਈ ਆ?
ਹਿੱਸਾ ਮਿਲ ਗਿਆ ਹੋਊਗਾ ਜੀ, ਤੁਸੀਂ ਜਿੱਦਾਂ ਦੱਸ ਰਹੇ ਹੋ।
ਹਾਂਜੀ, ਹਿੱਸਾ ਮਿਲ ਗਿਆ ਉਹ ਨਹੀਂ, ਇਹ ਪ੍ਰੋਪਗੈਂਡਾ ਦਾ ਇੱਕ ਕੰਮ ਹੈ ਜੀ। ਇਹਨਾਂ ਨੇ ਇੱਕ ਲੋਕਾਂ ਨੂੰ ਦਿਖਾਉਣਾ ਹੈ। ਹੁਣ ਜਿਹੜੇ ਮਕਾਨ ਵੀ ਢਾਹ ਰਹੇ ਨੇ, ਮਕਾਨ ਜਿਨ੍ਹਾਂ ਦੀ ਉਸਾਰੀ ਸਹੀ ਤਰੀਕੇ ਨਾਲ ਨਹੀਂ ਹੋਈ ਹੋਈ, ਲੀਗਲ ਨਹੀਂ, ਉਹੀ ਮਕਾਨ ਢਾਹ ਰਹੇ ਨੇ। ਜਿਹੜੇ ਲੀਗਲ ਨੇ ਉਹਨਾਂ ਨੂੰ ਹੱਥ ਲਾ ਕੇ ਦਿਖਾਉਣ, ਸੁਪਰੀਮ ਕੋਰਟ ਉਹਦੀ ਗੱਲ 'ਚ ਫਾਹਾ ਪਾ ਲੂ। ਇਹ ਸਿਰਫ ਲੋਕਾਂ ਨੂੰ ਦਿਖਾਉਂਦੇ ਨੇ ਵੀ ਅਸੀਂ ਬਹੁਤ ਕੰਮ ਕਰ ਰਹੇ ਹਾਂ। ਕੰਮ ਇਹ ਧੇਲੇ ਦਾ ਨਹੀਂ ਕਰ ਰਹੇ, ਇਹਨਾਂ ਨੇ ਸਾਰਾ ਕੁਝ ਭੰਬਲ ਭੂਸੇ 'ਚ ਪਾਇਆ ਹੋਇਆ।
ਅੱਜ ਦੀ ਮੀਟਿੰਗ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਬਹੁਤ ਸਾਰੀਆਂ ਜਥੇਬੰਦੀਆਂ ਨੇ ਐਲਾਨ ਕਰਤਾ ਜੀ ਕਿ ਅਸੀਂ ਬਾਈਕਾਟ ਕਰਦੇ ਹਾਂ ਮੀਟਿੰਗ ਦਾ, ਮੀਟਿੰਗ ਕਰਨ ਨਹੀਂ ਜਾਵਾਂਗੇ। ਪਹਿਲਾਂ ਕਿਸਾਨ ਜਿਹੜੇ ਅਰੈਸਟ ਕੀਤੇ ਨੇ ਉਹਨਾਂ ਨੂੰ ਛੱਡਿਆ ਜਾਵੇ, ਉਹਨਾਂ ਦਾ ਸਮਾਨ ਉਹਨਾਂ ਨੂੰ ਵਾਪਸ ਕੀਤਾ ਜਾਵੇ, ਅਸੀਂ ਮੀਟਿੰਗ ਤੇ ਨਹੀਂ ਜਾਵਾਂਗੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕੋਈ ਮੈਸੇਜ ਆਇਆ ਕਾਦੀਆਂ ਵੱਲੋਂ ਜਾਂ ਕੋਈ ਹੋਰ?
ਸਾਡੀ ਸਲਾਹ ਮੰਗੀ ਗਈ ਸੀ ਜੀ। ਦੇਖੋ, ਮੈਂ ਤਾਂ ਇਹ ਗੱਲ ਕਹੀ ਆ ਵੀ ਮੀਟਿੰਗ 'ਚ ਜ਼ਰੂਰ ਜਾਣਾ ਚਾਹੀਦਾ। ਜੇ ਆਪਾਂ ਗੱਲਬਾਤ 'ਚ ਨਹੀਂ ਪਵਾਂਗੇ ਸਰਕਾਰ ਨਾਲ, ਤਾਂ ਆਪਾਂ ਆਪਣੀਆਂ ਮੰਗਾਂ ਕਿਵੇਂ ਪਹੁੰਚਾਵਾਂਗੇ? ਫਿਰ ਜਦ ਸਰਕਾਰ ਨਾਲ ਗੱਲ ਕਰਦੇ ਆ, ਸਾਰਾ ਮੀਡੀਆ ਉੱਥੇ ਆਇਆ ਹੁੰਦਾ, ਜਿਹੜੀ ਵੀ ਗੱਲ ਕਹਿਣੀ ਹੈ ਮੀਡੀਆ ਅੱਗੇ ਕਹੀ ਹੈ ਆਪਾਂ। ਜੇ ਭਗਵੰਤ ਮਾਨ ਨਹੀਂ ਸੁਣਦਾ, ਘੱਟੋ ਘੱਟ ਆਪਾਂ ਨੂੰ ਦੇਸ਼ ਉਦੋਂ ਸੁਣਦਾ ਤੇ ਉਦੋਂ ਆਪਣਾ ਰੋਸ ਜ਼ਾਹਰ ਕਰੀਏ। ਭਗਵੰਤ ਮਾਨ ਜਦ ਉੱਠ ਕੇ ਭੱਜਿਆ ਉਹਦਾ, ਤੇ ਦੂਜਾ ਜਿਹੜੇ ਤਰੀਕੇ ਨਾਲ ਜ਼ਿਮੀਂਦਾਰਾਂ ਨੂੰ ਦੋਏ ਬਾਰਡਰਾਂ ਤੋਂ ਉਠਾਇਆ ਗਿਆ ਉਹਦਾ। ਇਹਨਾਂ ਨੇ ਦੇਖੋ ਉਠਾਉਣਾ ਸੀਗਾ, ਜਿਵੇਂ ਮਰਜ਼ੀ ਪ੍ਰਸ਼ਾਸਨ 2 ਦਿਨ ਚ ਉਠਾ ਲੈਂਦਾ।
ਰਾਤ ਦਾ ਸਮਾਂ ਚੁਣਿਆ ਗਿਆ ਜੀ, ਰਾਤ ਦੇ ਸਮੇਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਦਿਨ 'ਚ ਵੀ ਇਹ ਕੰਮ ਹੋ ਸਕਦਾ ਸੀ।
ਮਹਾਰਾਜ, ਕਿੰਨੇ ਜ਼ਿਮੀਂਦਾਰਾਂ ਦੀਆਂ ਟਰਾਲੀਆਂ, ਟਰੈਕਟਰ ਚੋਰੀ ਕਰਕੇ ਲੈ ਗਏ, ਕਿੰਨੇ ਸਿਲੰਡਰ, ਕਿੰਨੇ ਪੱਖੇ, ਏਸੀ, ਕਿੰਨਾ ਕੁਝ ਮਿਸਿੰਗ ਹੈ। ਕਿੱਥੇ ਹੀ ਮਾੜਾ ਜਿਹਾ ਉਹਨਾਂ ਨੂੰ, ਜ਼ਿਮੀਂਦਾਰ ਤਾਂ ਅੱਗੇ ਹੀ ਮਰਿਆ ਪਿਆ ਜੀ, ਉਹਨੂੰ ਹੋਰ ਮਾਰਤਾ।
ਇਹ ਤਾਂ ਪਤਾ ਸੀਗਾ ਜੀ, ਕਿਸਾਨ ਦੇ ਪੁੱਤ ਨੇ ਭਗਵੰਤ ਮਾਨ ਸਾਹਿਬ, ਅਕਸਰ ਕਹਿੰਦੇ ਨੇ, ਕਈਆਂ ਦੇ ਜੈਨ ਡੋਰੀਆਂ ਵੀ ਪਾਤੀਆਂ ਜੀ, ਉਹ ਦੱਸ ਰਹੇ ਸੀਗੇ ਚੈਨਲਾਂ ਤੇ।
ਹਾਂਜੀ, ਚਲੋ ਉਹਨੂੰ ਇੱਕ ਭਗਵੰਤ ਮਾਨ ਵਾਂਗੂ ਜ਼ਿਮੀਂਦਾਰ ਵੀ ਹਾਸੇ ਠੱਠੇ 'ਚ ਲੈ ਜਾਂਦੇ ਨੇ, ਪਰ ਜੈਨ ਡੋਰੀ ਤਾਂ ਚੰਗੀ ਤਕੜੀ ਉਹ ਪਾਤੀ। ਇਹਨਾਂ ਨੇ ਸਭ ਕੁਝ ਔਖਾ ਕਰਤਾ ਸਾਡਾ, ਵੀ ਜਿਹੜੀ ਚੀਜ਼ ਤੋਂ ਅਸੀਂ ਇਹਨਾਂ ਨੂੰ ਰੋਕਦੇ ਸੀ, ਉਹ ਚੀਜ਼ ਤੇ ਵੀ ਇਹਨਾਂ ਨੇ ਅਟੈਕ ਕਰਤਾ। ਹੁਣ ਜਾਗਣ ਦਾ ਮੌਕਾ ਹੈ, ਜੇ ਲੋਕ ਨਾਲ ਨਾ ਲੱਗੇ, ਫਿਰ ਅੱਜ ਤੋਂ ਬਾਅਦ ਚ ਜ਼ਿਮੀਂਦਾਰਾਂ ਨੂੰ ਵੀ ਔਖਾ ਹੋ ਜਾਣਾ। ਇਹਨਾਂ ਨੂੰ ਪਹਿਲਾਂ ਤਾਂ ਸਾਡੇ ਬੰਦਿਆਂ ਨੂੰ ਵੀ ਏਕਾ ਬਣਾਉਣਾ ਚਾਹੀਦਾ, ਫਿਰ ਬਾਕੀ ਦੇ ਜਿੰਨੇ ਵੀ ਮਹਿਕਮੇ ਨੇ ਉਹਨਾਂ ਨੂੰ ਨਾਲ ਲੈਣਾ ਚਾਹੀਦਾ, ਚਾਹੇ ਜਿਹੋ ਜਿਹਾ ਮਰਜ਼ੀ ਆ, ਕੋਈ ਆੜ੍ਹਤੀਏ ਵਰਗ ਚੋਂ ਹੈ, ਕੋਈ ਇੰਡਸਟਰੀ ਤੋਂ ਹੈ। ਜਿੰਨੇ ਚਿਰ ਤੱਕ ਸਮੂਹ ਦੀ ਗੱਲ ਨਹੀਂ ਨਾ ਕਰਾਂਗੇ, ਓਨੇ ਚਿਰ, ਜਿਵੇਂ ਪਹਿਲਾਂ ਦਿੱਲੀ ਮੌਕੇ ਸਾਰਿਆਂ ਨੇ ਇਕੱਠੇ ਹੋ ਕੇ ਕਰਿਆ, ਉਵੇਂ ਹੀ ਸਾਰਿਆਂ ਨੂੰ ਇਕੱਠੇ ਕਰਕੇ ਤੇ ਆਪਦਾ ਨਿੱਜ ਛੱਡ ਕੇ, ਆਪਦੀ ਈਗੋ ਛੱਡ ਕੇ, ਜਿਹੜੇ ਬੰਦਾ ਆਪਣੇ ਆਪ ਨੂੰ ਚਮਕਾਉਣ ਲੱਗਿਆ ਰਹਿੰਦਾ ਨਾ, ਤਾਂ ਇਹ ਐਡੀ ਵੱਡੀ ਲੜਾਈ ਆ ਕਾਰਪੋਰੇਟਾਂ ਨਾਲ। ਸਾਰੀ ਦੁਨੀਆ ਪੰਜਾਬ ਦੇ ਜ਼ਿਮੀਂਦਾਰਾਂ ਵੱਲ ਦੇਖ ਰਹੀ ਹੈ, ਕਿਉਂਕਿ ਸਾਰੇ ਕਿਤੇ ਕਾਰਪੋਰੇਟਾਂ ਨੇ ਦੱਬ ਲਏ, ਜ਼ਮੀਨਾਂ ਦੱਬ ਲੀਆਂ, ਇੱਕ ਪੰਜਾਬ ਹੀ ਅੜਿਆ ਹੋਇਆ ਹੈ। ਤੇ ਜੇ ਪੰਜਾਬ ਚੋਂ ਇਹਨਾਂ ਨੇ ਸਾਡੀ ਰੀੜ੍ਹ ਦੀ ਹੱਡੀ ਤੋੜਤੀ ਨਾ, ਤੇ ਫਿਰ ਦੁਨੀਆ 'ਚ ਇਹਨਾਂ ਅੱਗੇ ਕੋਈ ਨਹੀਂ ਖੜਾ ਹੋ ਸਕਦਾ। ਇਸ ਕਰਕੇ ਬਹੁਤ ਜ਼ਰੂਰੀ ਹੈ ਸਾਰੇ ਇਕੱਠੇ ਹੋਈਏ, ਸਾਰੇ ਜ਼ਿਮੀਂਦਾਰ ਵੀ ਤੇ ਬਾਕੀ ਵਰਗਾਂ ਨੂੰ ਵੀ ਅਪੀਲ ਕਰਦਾ ਮੈਂ। ਤੇ ਭਗਵੰਤ ਮਾਨ ਨੂੰ ਇਹ ਮੀਟਿੰਗ ਤੇ ਚੰਗਾ ਰੋਸ ਦਿਖਾਉਣ ਤੇ ਮੀਡੀਆ ਅੱਗੇ ਉਹਦੀ ਕਹਿ ਲਓ ਕਰਤੂਤਾਂ ਦੱਸਣ।
ਜੀ, ਅੱਜ ਦੀ ਜਿਹੜੀ ਇੱਥੇ ਕਿਸਾਨ ਇਕੱਠੇ ਹੋਏ ਨੇ ਜੀ, ਮੀਟਿੰਗ ਕੋਈ ਹੋਣੀ ਹੈ ਜੀ? ਲੱਗਦਾ ਹੈ ਕੋਈ ਅਧਿਕਾਰੀ ਪਹੁੰਚੇ ਨੇ?
ਆ ਗਏ ਜੀ ਅਧਿਕਾਰੀ, ਪਰ ਹੁਣ ਦੇਖੋ ਕੀ ਫੈਸਲਾ ਕਰਦੇ ਨੇ। ਕੋਸ਼ਿਸ਼ ਕਰ ਰਹੇ ਆ, ਤੁਸੀਂ ਪੁੱਛ ਲਿਓ ਉਹਨਾਂ ਨੂੰ ਵੀ ਇਹ ਇੰਨੇ ਉਹਦੇ ਤੇ ਚੱਲ ਰਿਹਾ ਕੰਮ ਇੰਨੇ ਦਿਨਾਂ ਦਾ, ਤੇ ਬਹੁਤ ਅੱਗੇ ਹੀ ਲੇਟ ਕਰ ਰਹੇ ਨੇ। ਜ਼ਿਮੀਂਦਾਰਾਂ ਦਾ ਦੇਖੋ ਕਿੰਨੇ ਜਣਿਆਂ ਦਾ ਕੰਮ ਛਡਾਇਆ ਹੋਇਆ, ਕਿੰਨਾ ਸਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਇਹਨਾਂ ਨੂੰ ਨਿਬੇੜਨਾ ਚਾਹੀਦਾ ਛੇਤੀ ਜੀ।
ਜੀ ਜੀ ਜੀ, ਧੰਨਵਾਦ ਜੀ। ਸੋ ਇਹ ਸਨ ਬਾਈ ਅਵਜਿੰਦਰ ਸਿੰਘ ਜੋਗੀ। ਇਹ ਮਸਲਾ ਵੀ ਕਹਿੰਦੇ ਨਿਬੇੜਨਾ ਚਾਹੀਦਾ, ਕਿਸਾਨਾਂ ਨੂੰ ਏਕਾ ਵੀ ਹੈ ਜਿਹੜਾ ਉਹ ਕਰਨਾ ਚਾਹੀਦਾ ਹੈ। ਫਿਲਹਾਲ ਤੁਸੀਂ ਬਣੇ ਰਹੋ ਪੰਜਾਬੀ ਲੋਕ ਚੈਨਲ ਦੇ ਨਾਲ। ਧੰਨਵਾਦ ਜੀ। ਸਰ, ਕੀ ਨਾਮ ਹੈ ਜੀ?
ਇੱਧਰ ਦੇਖੋ ਜੀ, ਆਹ ਇਹ ਬ੍ਰਾਂਚ ਮੈਨੇਜਰ ਸਾਹਿਬ ਨੇ, ਲਵਲੀਸ਼ ਐਡਰੈਸ ਪਹਿਲਾਂ ਵੀ ਇਹਨਾਂ ਨੇ।
ਹਾਂਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਲਵਲੇਸ਼ ਕੁਮਾਰ ਹੈ ਜੀ। ਮੈਂ ਇੱਥੇ ਬ੍ਰਾਂਚ ਮੈਨੇਜਰ ਨਵਾਂ ਜੁਆਇਨ ਕਰਿਆ ਤੇ ਹੁਣ ਜਿਹੜੀ ਗੱਲ ਚੱਲ ਰਹੀ ਹੈ, ਉਹ ਕੋਈ ਸਿਰੇ ਨਹੀਂ ਚੜ੍ਹ ਰਹੀ ਤੇ ਇਸੇ ਕਰਕੇ ਅਸੀਂ ਆਥੋਰਾਈਜ਼ ਨਹੀਂ ਹੈਗੇ ਇਸ ਚੀਜ਼ ਤੇ ਹੋਰ, ਜਦ ਤੱਕ ਸਾਡੀ ਇਨਵੈਸਟੀਗੇਸ਼ਨ ਨਹੀਂ ਆਉਂਦੀ ਤਦ ਤੱਕ। ਤੁਸੀਂ ਜੇਕਰ ਹੋਰ ਗੱਲ ਕਰਨੀ ਹੈ ਇਸ ਚੀਜ਼ ਬਾਰੇ ਤਾਂ ਸਾਡੀ ਇੱਕ ਟੀਮ ਹੈਗੀ ਹੈ ਤੇ ਉਹਨਾਂ ਨਾਲ ਤੁਸੀਂ ਗੱਲ ਕਰ ਸਕਦੇ ਹੋ। ਮੈਂ ਉਹਨਾਂ ਦਾ ਨੰਬਰ ਤੁਹਾਨੂੰ ਦੇ ਦਿੰਦਾ, ਤੁਸੀਂ ਗੱਲ ਕਰ ਲਓ ਉਹਨਾਂ ਨਾਲ।
ਧੰਨਵਾਦ।
ਜੀ।